ਦੱਸੋ ਜੀ ਤੁਸੀਂ ਹਜੇ ਵੀ ਗੋਰਿਆਂ ਦੇ ਬਟੂ ਬਿਨਾ ਦੱਸੇ ਤੁਸੀਂ ਗੋਰਿਆਂ ਦੇ ਬਟੂ ਚਲੋ ਮੈਂ ਸਟਾਰਟ ਕਰਨੀ ਆ ਲੈਂਦੇ ਪੰਜਾਬ ਦੀ ਕੁੜੀ ਬਾਹਰ ਜਾਂਦੀ ਆ ਤੇ ਲੈਂਦੇ ਪੰਜਾਬ ਦਾ ਮੁੰਡਾ ਤੇ ਉਹ ਉਹਨਾਂ ਦਾ ਵਾਹ ਪੈਂਦਾ ਕਿਸੇ ਹੋਰ ਲੈਂਦੇ ਪੰਜਾਬ ਦੇ ਮੁੰਡੇ ਆ ਕੁੜੀ ਦੇ ਨਾਲ ਤੇ ਉਹ ਵਾਪਸ ਕਿਹੜੀ ਬੋਲੀ 'ਚ ਗੱਲ ਕਰ ਦਿੰਦੇ ਨੇ ਪੰਜਾਬੀ 'ਚ ਉਕਾਰ ਦਿੰਦੇ ਨੇ ਉਰਦੂ 'ਚ ਗੱਲ ਅੱਛਾ ਇਹਦੇ ਪਿੱਛੇ ਸਟੋਰੀ ਕੀ ਵੇ ਕਿ ਜਦੋਂ ਚੜ੍ਹਦੇ ਪੰਜਾਬ ਦਾ ਮੁੰਡਾ ਬਾਹਰ ਜਾਂਦਾ ਹੈ ਜਾਂ ਕੁੜੀ ਬਾਹਰ ਜਾਂਦੇ ਉਹ ਆਪਸ ਪੰਜਾਬੀ ਚ ਲੱਗੇ ਹੁੰਦੇ ਨੇ ਤੇ ਅਸੀਂ ਜਿਹੜੇ ਨੇ ਨਾ ਉਹ ਵੇਖ ਕੇ ਕਿਸੇ ਹੋਰ ਪੰਜਾਬੀ ਨੂੰ ਪਾਕਿਸਤਾਨ ਤੋਂ ਤੇ ਸਾਡੇ ਅੰਦਰ ਜਿਹੜੇ ਨਾ ਲਖਨਊ ਦੇ ਕੀੜੇ ਨੂੰ ਜਾਗ ਪੈ ਜਾਂਦੀ ਹੈ ਇਹਦੇ ਪਿੱਛੇ ਜੀ ਫੋਰਟ ਵਿਲੀਅਮ ਕਾਲਜ ਕਲਕੱਤਾ 'ਚ ਜਿਹੜਾ ਬਣਾਇਆ ਜਾਂਦਾ ਹੈ ਜਿੱਥੇ ਉਰਦੂ ਨੂੰ ਬੋਝ ਭਾਸ਼ਾ ਖੜੀ ਬੋਲੀ ਤੋਂ ਲੈ ਕੇ ਬਣਾਉਂਦੇ ਨੇ ਤੇ ਉਹਦੇੰ ਦਾ ਜਿਹੜੀ ਲਿਪੀ ਬਾੜਦੇ ਨੇ ਸ਼ਾਹਮੁਖੀ ਜਿਹੜੀ ਪੰਜਾਬੀ ਦੀ ਲਿਪੀ ਹੈ ਜਿਹੜੀ 11ਵਾਂ 11ਵੀਂ ਸਦੀ ਤੋਂ ਪੰਜਾਬੀ ਵਾਸਤੇ ਵਰਤੀ ਜਾ ਰਹੀ ਹੈ ਉਸ ਤੋਂ ਪਹਿਲੇ ਲੰਡਾ ਸਕ੍ਰਿਪਟ ਹੁੰਦਾ ਸੀ ਤੇ ਫਿਰ ਬਾਅਦ ਚ ਲੰਡਾ ਸਕ੍ਰਿਪਟ ਤੋਂ ਹੀ ਗੁਰਮੁਖੀ ਬਣਾਈ ਗਈ ਤੇ ਗੋਰੇ ਨੂੰ ਪਤਾ ਸੀ ਕਿ ਪੰਜਾਬ ਜਿਹੜਾ ਨਾ ਉਹ ਆਖਰੀ ਕਹਿੰਦੇ ਨਾ ਲਾਸਟ ਮੈਨ ਸਟੈਂਡਿੰਗ ਅਲਾ ਕੰਮ ਹੋ ਗਿਆ ਸੀ ਕਿ ਉਹਨਾਂ ਤੋਂ ਦਾਖ ਸਾਲ ਲੱਗੇ ਰਣਜੀਤ ਸਿੰਘ ਦੀ ਵਫਾਤ ਦੇ ਬਾਅਦ ਵੀ ਮਹਾਰਾਜਾ ਰਣਜੀਤ ਸਿੰਘ ਦੀ ਵਫਾਤ ਦੇ ਬਾਅਦ ਵੀ ਕਿ ਉਹ ਪੰਜਾਬ ਉਹਨਾਂ ਦੇ ਹੱਥੇ ਨਹੀਂ ਛਾੜਿਆ ਸੀ ਤੇ ਉਹ ਜਿੱਥੇ ਵੀ ਜਾਂਦੇ ਸੀ ਉਹ ਕਦੇ ਕੋਈ ਰੈਜ਼ਿਸਟੈਂਸ ਵਾਰ ਉੱਥੋਂ ਸਟਾਰਟ ਹੋ ਜਾਂਦੀ ਸੀ ਨੂੰ ਉਹਨਾਂ ਨੂੰ ਡੱਕਦੇ ਸੀ ਹੋਰ ਪਾਸੇ ਵੀ ਖਲੋ ਜਾਂਦਾ ਸੀ ਉਹਨਾਂ ਦੀ ਇੰਟੈਲੀਜੈਂਸ ਨੇ ਉਹਨਾਂ ਨੂੰ ਦੱਸਿਆ ਕਿ ਯਾਰ ਇੱਥੇ ਐ ਤੇ ਆਪਣੀ ਧਰਤੀ ਨਾਲ ਬਹੁਤ ਜੁੜੇ ਨੇ ਐ ਤੇ ਐ ਵੀ ਨਹੀਂ ਟੈਨਸ਼ਨ ਲੈਂਦੇ ਕਿ ਸਾਡੇ ਚ ਸਿੱਖ ਨੇ ਹਿੰਦੂ ਨੇ ਮੁਸਲਮਾਨ ਨੇ ਕਹਿੰਦੇ ਨੇ ਅਸੀਂ ਪੰਜਾਬੀ ਹੁੰਨੇ ਆ ਗੋਰੂਨ ਲੱਗੀ ਸੀ ਸਮਝ ਕੇ ਜੇ ਇਹਨਾਂ ਤੇ ਕਾਬੂ ਪਾ ਵੀ ਲਿਆ ਉਹ ਸੌਖਾ ਨਹੀਂ ਤੇ ਬਾਅਦ ਚ ਕਾਇਮ ਰਹਿਣ ਵਾਸਤੇ ਇਹਨਾਂ ਨੂੰ ਇਹਨਾਂ ਦੀ ਬੋਲੀ ਤੋਂ ਅਡ ਕਰਨਾ ਪੈਣਾ ਤਾਂ ਕਰਕੇ ਜਿਹੜੀ ਫੋਰਟ ਵਿਲੀਅਮ ਕਾਲਜ ਕਲਕੱਤਾ ਚ ਬੋਲੀ ਜਿਹੜੀ ਬਣਾਈ ਜਾਂਦੀ ਹੈ ਉਰਦੂ ਉਹ ਲੈ ਕੇ ਆਈ ਜਾਂਦੀ ਹੈ ਪੰਜਾਬ ਚ ਮਤਲਬ ਹੋਰ ਪਾਸੇ ਗੋਰੇ ਨੇ ਜਿਹੜੀਆਂ ਯੂਨੀਵਰਸਟੀਆਂ ਬਣਾਈਆਂ ਨੇ ਉਹਨਾਂ ਦੇ ਵਿੱਚ ਉਹਨਾਂ ਦੀ ਇੱਕ ਮਕਾਮੀ ਬੋਲੀਆਂ ਨੂੰ ਹੀ ਵਧਾਵਾ ਦਿੱਤਾ ਜਾਂਦਾ ਸਾਡੇ ਪਾਸੇ ਅਲੀਗੜ ਕਾਲਜ ਬੜਾ ਜਾਂਦਾ ਜਿਹਦੇ ਚ ਪੜਾਉਂਦੇ ਹੋ ਤੁਸੀਂ ਉਰਦੂ ਚ ਮਤਲਬ ਕੋਈ ਮਤ ਨੂੰ ਹੱਥ ਪਾਣ ਵਾਲੀ ਗੱਲ ਹੈ ਕਿ ਨਹੀਂ ਕਿ ਪੰਜਾਬੀ ਗੋਮ ਜਿਹੜੀ ਪੰਜਾਬੀ ਬੋਲ ਰਹੀ ਏ ਜਿਹੜੇ ਜਿਨ੍ਹਾਂ ਦੇ ਪੰਜਾਬੀ ਕਾਇਦੇ ਹੈ ਨੇ ਜਿਹੜੇ ਤੁਸੀਂ ਜਮਾ ਕਰਕੇ ਪੈਸੇ ਲੈ ਕੇ ਦੇ ਕੇ ਸੌਰੀ ਉਹਨਾਂ ਨੂੰ ਵੱਧ ਪੈਸੇ ਅਸਲੇ ਤੋਂ ਵੱਧ ਪੈਸੇ ਦੇ ਕੇ ਲక్ష్ਮੀ ਚੌਕ ਤੋਂ ਤੁਸੀਂ ਸਾੜਦੇ ਹੋ ਤੇ ਉਹਦੇ ਬਾਅਦ ਜਿਹੜੀ ਆਪਣੀ ਤੁਸੀਂ ਜਾਰਾਦਾਰੀ ਕਾਇਮ ਕਰਦੀ ਹੈ ਉਹ ਤੁਸੀਂ ਕਰਦੇ ਕਿਸੇ ਹੋਰ ਬੋਲੀ ਦੇ ਨਾਲ ਕਿਉਂ ਕਿ ਗੋਰਾ ਸਮਝਦਾਰ ਸੀ ਉਹਨੂੰ ਪਤਾ ਹੈ ਕਿ ਇਹਨਾਂ ਨੂੰ ਇਹਨਾਂ ਦੀ ਬੋਲੀ ਤੋਂ ਐਡ ਕਰੋਗੇ ਅਨਦਰ ਵਿੱਚ ਪੈਗੀ ਫੂਟ ਧਰਮ ਦੀ ਫੂਟ ਪੈ ਗਈ ਇਹ ਆਪਣੇ ਇਤਿਹਾਸ ਦੇ ਨਾਲ ਇਹਨਾਂ ਦੀ ਰਲਤ ਜਿਹੜੀ ਨਾ ਉਹ ਮੁੱਕ ਜਾਣੀ ਹੈ ਇਤਿਹਾਸ ਦੇ ਨਾਲ ਰਲਤ ਮੁੱਕ ਜਾਣੀ ਹੈ ਇਹਨਾਂ 'ਚ ਹੋਣਾ ਆਇਡੈਂਟੀਟੀ ਕ੍ਰਾਈਸਿਸ ਇਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਇਹ ਹੈ ਕੌਣ ਜਦੋਂ ਕਿਸੇ ਤੋਂ ਉਹਦਾ ਮਾਨ ਸਨਮਾਨ ਉਹਦਾ ਇਤਿਹਾਸ ਤੁਸੀਂ ਖੋਣਾ ਹੁੰਦਾ ਹੈ ਨਾ ਤਾਂ ਤੁਸੀਂ ਕਰਦੇ ਉਹਦੀ ਬੋਲੀ ਦੇ ਅਟੈਕ ਤੇ ਗੋਰਿਆਂ ਨੇ ਪਹਿਲੀ ਵਾਰੀ ਨਹੀਂ ਕੀਤਾ ਇਹ ਕੰਮ ਉਹ ਯੂਨਾਈਟਿਡ ਕਿੰਗਡਮ ਜੀ ਵੀ ਕਰਦੇ ਨੇ ਕਿ ਇੱਥੇ ਦੀ ਜਿਹੜੀ ਮਕਾਮੀ ਬੋਲੀਆਂ ਨੇ ਹਨ ਨਾ ਉਹਨਾਂ ਨੂੰ ਮਸਖ ਕਰਕੇ ਅੰਗਰੇਜ਼ੀ ਬਣਾਈ ਜਾਂਦੀ ਹੈ ਜਿਦੇ ਜ ਤੁਹਾਡੇ ਵੈਲ ਛਾਂਦੀ ਹੈ ਗੇਲੇ ਕਾਂਦੀਆਂ ਨੇ ਬੋਲੀਆਂ ਤੇ ਉਹ ਉਹਨਾਂ ਨੂੰ ਵੀ ਹੁਣ ਜਿਹੜਾ ਨਾ ਉਹ ਮੁੜ ਕੇ ਜੋੜੇ ਨੇ ਖੈਰ ਉਹ ਇੱਕ ਹੋਰ ਮੁੱਦਾ ਤੇ ਕਹਿਣ ਦਾ ਮਕਸਦ ਹੈ ਕਿ ਸਾਡੇ ਲੋਕਾਂ ਨੂੰ ਇਹ ਸਮਝ ਨਹੀਂ ਲੱਗਦੀ ਕਿ ਤਰੱਕੀ ਜਿਹੜੀ ਹੈ ਨਾ ਉਹ ਮਾਂ ਬੋਲੀ ਦੇ ਇਲਾਵਾ ਕਿਸੇ ਹੋਰ ਸ਼ੈਅ 'ਚ ਤੁਹਾਨੂੰ ਹੋ ਨਹੀਂ ਸਕਦੀ ਮਤਲਬ 150 ਸਾਲ ਤੋਂ ਤੁਸੀਂ ਲੱਗੇ ਹੋ ਉਰਦੂ ਨੂੰ ਵਾਰਨ ਪੰਜਾਬ 'ਚ ਪਰ ਉਹ ਨਹੀਂ ਬਣੀ ਹਿੱਸਾ ਕਿਉਂ ਕਿਉਂਕਿ ਉਹ ਉੱਥੇ ਦੀ ਦੇਸੀ ਬੋਲੀ ਹੈ ਨਹੀਂ ਉਹਨਾਂ ਜਿसे ਕਹਿੰਦੇ ਅਸੀਂ ਖਾਣਾ ਦੇਸੀ ਕੁੱਕੜ ਦੇਸੀ ਆਂਡੇ ਦੇਸੀ ਫਲਾਂ ਦੇਸੀ ਢਿਮਕਣਾ ਪਰ ਜਦੋਂ ਗੱਲ ਬੋਲੀ ਦੀ ਆਉਂਦੀ ਉਸ ਵੇਲੇ ਤੁਹਾਨੂੰ ਹੋਰ ਬੋਲੀਆਂ ਪਿੱਛੇ ਤੁਸੀਂ ਟੁਰ ਜਾਂਦੇ ਹੋ ਮੈਂ ਨਹੀਂ ਕਹਿੰਦੀ ਕਿ ਤੁਸੀਂ ਅੰਗਰੇਜ਼ੀ ਉਰਦੂ ਫ੍ਰੈਂਚ ਜਰਮਨ ਨਾ ਸਿੱਖੋ ਜਿਹੜੀ ਬੋਲੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਵਾਸਤੇ ਵਧੀਆ ਹੈ ਮਤਲਬ ਤੁਹਾਡੇ ਕਰੀਅਰ ਵਾਸਤੇ ਤੁਸੀਂ ਸਿੱਖੋ ਪਰ ਇਹ ਕੀ ਗੱਲ ਹੋਏ ਕਿ ਤੁਸੀਂ ਆਪਣੀ ਮਾਂ ਬੋਲੀ ਜਿਹੜੀ ਹੈ ਨਾ ਮਤਲਬ ਕੁੜੀਆਂ ਤੋਂ ਪੁੱਛੋ ਫਲੋਰ ਜੋ ਘੰਟਾ ਘੰਟਾ ਮੈਂ ਪੰਜਾਬੀ ਚ ਲੱਗੀ ਨਹੀਂ ਆ ਤੇ ਜਵਾਬ ਮਿਲਦਾ ਨਹੀਂ ਹਮੇ ਪੰਜਾਬੀ ਨਹੀਂ ਆਤੀ ਤੁਸੀਂ ਪੰਜਾਬ ਚ ਨੇ ਸਾਲ ਤੋਂ ਰਹਿ ਰਹੇ ਹੋ ਤੁਹਾਨੂੰ ਪੰਜਾਬੀ ਨਹੀਂ ਆਉਂਦੀ ਮਤਲਬ ਫਿਰ ਤੁਸੀਂ ਕੌਣ ਹੋ ਕੌਣ ਤੁਸੀਂ ਹੇ ਰੱਬ ਤੇਰਾ ਬਰਕਾ